ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਵਿਧਾਨ ਸਭਾ ਦੇ ਵਿੱਚ ਬੇਅਦਬੀ ਮਾਮਲਿਆਂ ਨੂੰ ਲੈ ਕੇ ਚਰਚਾ ਹੋ ਰਹੀ ਹੈ। ਬੇਅਦਬੀ ਦੇ ਉੱਤੇ ਬਿੱਲ ਪੇਸ਼ ਕੀਤਾ ਗਿਆ ਹੈ, ਜਿਹਦੇ ਉੱਤੇ ਅੱਜ ਖੁੱਲੀ ਵਿਚਾਰ ਚਰਚਾ ਹੋ ਰਹੀ ਹੈ। ਇਸ ਮਾਮਲੇ ਨੂੰ ਲੈ ਕੇ, ਬੇਅਦਬੀ ਬਿੱਲ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ, ਜੋ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ ਤੇ ਨਾਲ ਹੀ ਉਹਨਾਂ ਨੇ Kunwar Vijay Pratap ਸਿੰਘ ਹੋਰਾਂ ਦੀ ਚਰਚਾ ਵੀ ਛੇੜ ਦਿੱਤੀ ਹੈ।
ਕੱਲ ਮੈਨੂੰ ਯਾਦ ਹੈ, ਸਾਡੇ ਆਨਰੇਬਲ ਸੀਐਮ ਸਾਹਿਬ ਨੇ, ਜਦੋਂ ਮੈਂ ਤੁਹਾਡੇ ਧਿਆਨ 'ਚ ਗੱਲ ਲਿਆਂਦੀ ਸੀ ਕਿ ਸਰ, ਸਾਨੂੰ ਬਿੱਲ ਦੀ ਕਾਪੀ ਜਿਹੜੀ ਹੈ ਨਿਰੀ ਪੰਦਰਾਂ ਮਿੰਟ ਪਹਿਲੇ ਮਿਲੀ। ਕਨਵੈਨਸ਼ਨਸ ਇਹ ਨੇ ਮਿਨੀਮਮ ਅਠਤਾਲੀ ਆਵਰਸ, ਪਾਰਲੀਮੈਂਟ ਦੀਆਂ ਕਨਵੈਨਸ਼ਨਸ ਨੇ ਮਿਨੀਮਮ ਬਹੱਤਰ ਘੰਟੇ ਪਹਿਲੇ। ਅਸੀਂ ਇਹ ਗੱਲ ਕਹੀ ਸੀ, ਅਸੀਂ ਕੰਪਿਊਟਰਸ ਤੇ ਹੈ ਨਹੀਂ, ਇਹ ਲੀਗਲ ਚੀਜ਼ ਹੈ, ਇਹਦੇ ਵਿੱਚ ਸਾਨੂੰ ਆਪਣੀ ਪਾਰਟੀ ਦੇ ਸਾਥੀਆਂ ਨਾਲ ਵੀ, ਸਾਨੂੰ ਐਡਵੋਕੇਟਸ ਨਾਲ, ਸਾਰਿਆਂ ਨਾਲ ਸਲਾਹ ਕਰਨੀ ਪਏਗੀ। I am extremely thankful, you have been very great and magnanimous. ਤੁਸੀਂ ਅਹ, ਸਾਰੀ ਆਪੋਜੀਸ਼ਨ ਪਾਰਟੀਆਂ ਨਾਲ ਜੋ ਬੀਏਸੀ ਦੀ ਮੀਟਿੰਗ ਵਿੱਚ ਫੈਸਲਾ ਹੋਇਆ ਸੀ, ਤੁਸੀਂ ਉਹਦੇ ਉੱਤੇ ਉਹਨੂੰ ਪ੍ਰਵਾਨ ਚੜਾਇਆ। ਵੀ ਐਕਸਟ੍ਰੀਮਲੀ ਥੈਂਕਫੁਲ ਬਹੁਤ। ਸਰ, ਕੱਲ ਸੀਐਮ ਸਾਹਿਬ ਨੇ ਗੱਲ ਕਹੀ ਕਿ ਬਾਜਵਾ ਸਾਹਿਬ, ਤੁਸੀਂ ਟਾਈਮ ਮੰਗਦੇ ਹੋ ਤਾਂ ਮਤਲਬ ਤੁਸੀਂ ਪ੍ਰੀਪੇਅਰਡ ਨਹੀਂ। ਮੈਂ ਤੁਹਾਡੇ ਧਿਆਨ ਸਰ ਇਹ ਗੱਲ ਲੈ ਕੇ ਆਉਣਾ ਚਾਹੁੰਦਾ, ਅਸੀਂ ਤੇ ਨਿਰੇ ਬਾਰਾਂ ਘੰਟੇ ਮੰਗੇ ਸੀ ਜੀ। ਤੁਹਾਡੀ ਸਰਕਾਰ ਨੂੰ ਸਰ, ਮੈਨੂੰ ਯਾਦ ਹੈ ਜਦੋਂ ਅਜੇ ਸਰਕਾਰ ਨਹੀਂ ਸੀ ਬਣੀ, ਉਸ ਟਾਈਮ ਤੁਹਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ ਸਮੁੱਚੇ ਪੰਜਾਬ ਨੂੰ ਇਹ ਯਕੀਨ ਦਿਵਾਇਆ ਸੀ ਕਿ ਜਿੱਦਣ ਸਾਡੀ ਤੁਸੀਂ ਤਬਦੀਲੀ ਲੈ ਕੇ ਆਓ ਸਰਕਾਰ 'ਚ, ਜਿੱਦਣ ਕੋਈ ਓਨੈਸਟ ਚੀਫ ਮਿਨਿਸਟਰ ਆਏਗਾ, ਇਮਾਨਦਾਰ, ਮੈਨੂੰ ਉਹ ਸ਼ਬਦ ਯਾਦ ਨੇ, ਅਸੀਂ Kunwar Vijay Pratap ਸਿੰਘ, ਤੁਹਾਡੇ ਜਿਹੜੇ ਉਦੋਂ ਪੋਸਟਰ ਬॉय ਤੁਸੀਂ ਬਣਾਏ, ਤੇਰਾਂ ਸਾਲ ਦੀ ਇੱਕ ਆਈਪੀਐਸ ਨੂੰ ਨੌਕਰੀ ਛਡਾਈ, ਉਹਨੂੰ ਵਾਅਦਾ ਕੀਤਾ ਗਿਆ ਕਿ ਤੈਨੂੰ ਮਿਨਿਸਟਰੀ ਆਫ ਹੋਮ ਅਫੇਅਰਸ ਦਵਾਂਗੇ, ਤੇਰੇ ਜ਼ਰੀਏ ਅਸੀਂ ਬੇਅਦਬੀ ਦੇ ਕੇਸਸ, ਡਰੱਗਸ ਦੇ ਕੇਸਸ, ਤੇਰੇ ਜ਼ਰੀਏ ਇਹਨੂੰ ਨੇਪਰੇ ਚਾੜਾਂਗੇ, ਡਿਪਟੀ ਚੀਫ ਮਿਨਿਸਟਰ ਬਣਾਵਾਂਗੇ। ਤੇਰਾਂ ਸਾਲ ਉਹ ਨੌਕਰੀ ਛੱਡ ਕੇ, ਆਈਪੀਐਸ ਦੀ ਨੌਕਰੀ, ਉਹ ਤੁਹਾਡੇ ਵਿੱਚ ਆ ਗਿਆ। ਸਾਰੇ ਪੰਜਾਬ ਵਿੱਚ ਉਹਨਾਂ ਨੂੰ ਘੁਮਾਇਆ ਫਿਰਾਇਆ ਗਿਆ, ਉਹਨਾਂ ਦੇ ਪੋਸਟਰ ਲਗਾਏ ਗਏ ਤੇ ਇਹ ਗੱਲ ਕੇਜਰੀਵਾਲ ਸਾਹਿਬ ਨੇ ਕਹੀ ਸੀ ਵਿਦਇਨ ਚੌਵੀ ਆਵਰਸ, ਕਿ ਚੌਵੀ ਘੰਟਿਆਂ ਦੇ ਵਿੱਚ ਮੇਰੀ ਪਾਰਟੀ ਜੋ ਸਰਕਾਰ ਚਾਹੇਗੀ, ਅਸੀਂ ਇਸ ਨੂੰ ਨੇਪਰੇ ਚਾੜਾਂ, ਕਿਉਂਕਿ ਜਿਹੜੀ ਸਿੱਟ ਬਣੀ ਹੈ ਇਹਨਾਂ ਬੇਅਦਬੀਆਂ ਦੇ ਕੇਸਿਸ ਦੇ ਵਿੱਚ, ਉਹਦੇ ਵਿੱਚ ਉਹ ਮੈਂਬਰ ਸਨ। ਉਹਨਾਂ ਕਿਹਾ ਸੀ Kunwar Vijay Pratap ਦੀ ਸਿੱਟ ਨੂੰ ਉਸ ਤਰ੍ਹਾਂ ਹੀ ਇਨ ਬਿਨ ਲਾਗੂ ਕਰਾਂਗੇ, ਲਾਗੂ ਕਰਨ ਤੋਂ ਬਾਅਦ ਚੌਵੀ ਘੰਟਿਆਂ 'ਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਟਹਿਰੇ ਤੱਕ ਪਹੁੰਚਾ ਦਿੱਤਾ ਜਾਏਗਾ। ਮੈਨੂੰ ਅੱਜ ਸਾਰੇ ਪੰਜਾਬ ਨੂੰ ਦੱਸਦੇ ਇਹ ਅਫਸੋਸ ਹੁੰਦਾ ਹੈ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਸਾਨੂੰ ਬਾਰਾਂ ਘੰਟੇ ਨਹੀਂ ਸੀ ਦੇਣਾ ਚਾਹੁੰਦੇ, ਉਸ ਮੁੱਖ ਮੰਤਰੀ ਦੀ ਸਰਕਾਰ ਨੂੰ ਸਤਾਈ ਹਜ਼ਾਰ ਚਾਰ ਸੌ ਛਪੰਜਾ ਘੰਟੇ ਇੰਤਜ਼ਾਰ ਕਰਨਾ ਪਿਆ। ਅੱਜ ਤੁਹਾਡੀ ਸਰਕਾਰ ਆਈ ਨੂੰ ਸਪੀਕਰ ਸਾਹਿਬ ਸਤਾਈ ਹਜ਼ਾਰ ਚਾਰ ਸੌ ਛਪੰਜਾ ਘੰਟੇ ਹੋ ਚੁੱਕੇ ਨੇ। ਚੌਵੀ ਘੰਟਿਆਂ ਦੇ ਬਜਾਏ, ਇੱਕ ਦਿਨ ਦੇ ਬਜਾਏ ਗਿਆਰਾਂ ਸੌ ਚੁਤਾਲੀ ਦਿਨ ਹੋ ਚੁੱਕੇ ਨੇ, ਗਿਆਰਾਂ ਸੌ ਚੁਤਾਲੀ। ਅੱਜ ਤੁਸੀਂ ਬਿੱਲ ਕਿਹੜਾ ਲੈ ਕੇ ਆਂਦਾ? ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਲੈ ਕੇ ਆਈ ਸੀ, ਯੂਨੈਨਿਮਸਲੀ ਪਾਸ ਹੋਇਆ ਸੀ। ਮੈਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਾਂਗਾ, ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ, ਜਦੋਂ ਦਾ ਰਾਸ਼ਟਰਪਤੀ ਸਾਹਿਬ ਦੇ ਯੈਸ ਵਾਸਤੇ, ਉਹਨਾਂ ਦੇ ਸਿਗਨੇਚਰਸ ਵਾਸਤੇ ਜਦੋਂ ਦਾ ਬਿੱਲ ਉੱਥੇ ਪਿਆ, ਕੀ ਤੁਸੀਂ ਸਾਢੇ ਤਿੰਨ ਸਾਲਾਂ 'ਚ ਇੱਕ ਵਾਰ ਵੀ ਹਿੰਦੁਸਤਾਨ ਦੇ ਰਾਸ਼ਟਰਪਤੀ ਕੋਲ ਗਏ ਇਸ ਬਿੱਲ ਕੇ ਇਸ ਨੂੰ ਸੈਂਕਸ਼ਨ ਦਿੱਤੀ ਜਾਏ, ਜਾਂ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਇਹਦੇ ਬਾਰੇ? ਕਿਉਂਕਿ council of ministers the advice ਤੇ ਹੀ ਰਾਸ਼ਟਰਪਤੀ ਨੇ ਕੰਮ ਕਰਨਾ ਹੁੰਦਾ। You never found it, ਕੋਈ ਤੁਹਾਨੂੰ ਵਕਤ ਨਹੀਂ ਲੱਗਾ ਜੀ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸਪੀਕਰ ਸਾਹਿਬ, ਤੁਸੀਂ ਉਸੇ ਸਰਜ਼ਮੀਨ ਤੋਂ ਇੱਕ ਗੁਰਸਿੱਖ ਹੋ, ਸਾਨੂੰ ਕਦਰ ਹੈ ਤੁਹਾਡੇ ਗੁਰਸਿੱਖ ਹੋਣ ਦੀ। ਮੈਨੂੰ ਪਤਾ ਹੈ ਤੁਹਾਨੂੰ ਵੀ ਬਹੁਤ ਭਾਰੀ ਤਕਲੀਫ ਹੈ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੇ ਤੁਹਾਡੇ ਹੱਥ ਵੱਸ 'ਚ ਵੀ ਹੈ ਨਹੀਂ। ਸਾਰਿਆਂ ਨੂੰ ਪਹਿਲੇ ਸਰ ਇੱਥੋਂ ਮੈਂ ਸ਼ੁਰੂ ਕਰਨਾ ਚਾਹੂੰਗਾ। ਇਹ ਮਸਲਾ ਸਾਰਿਆਂ ਨੂੰ ਗੰਭੀਰ ਕਦੋਂ ਬਣਿਆ? ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਸਾਰਿਆਂ ਨਾਲੋਂ ਵੱਡੀ ਬੇਅਦਬੀ ਜਿਹੜੀ ਹੋਈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ, ਇਹ ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਜਿਹੜਾ, ਉੱਥੋਂ ਚੋਰੀ ਕੀਤੇ ਗਏ। ਦੂਸਰਾ ਇਨਸੀਡੈਂਟ ਚੰਦ ਦਿਨਾਂ ਬਾਅਦ ਹੀ, ਚੰਦ ਮਹੀਨਿਆਂ ਬਾਅਦ ਸੌਰੀ, ਬਾਰਾਂ ਅਕਤੂਬਰ ਨੂੰ ਬਰਗਾੜੀ ਦੇ ਵਿੱਚ ਹੋਇਆ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਨੇ ਉਹਨਾਂ ਨੂੰ ਡਿਸਟਰੋਏ ਕੀਤਾ ਗਿਆ ਸੀ। ਸਬਸੀਕੁਐਂਟਲੀ ਤੁਹਾਡੇ ਹੀ ਸ਼ਹਿਰ ਉੱਥੇ ਧਰਨੇ ਸ਼ੁਰੂ ਹੋ ਗਏ ਦੋ ਜਗ੍ਹਾ ਤੇ। ਪਹਿਲਾ ਧਰਨਾ ਕੋਟਕਪੂਰਾ ਚੌਂਕ ਸ਼ੁਰੂ ਹੋਇਆ, ਦੂਜਾ ਬਹਿਬਲ ਕਲਾਂ ਦੇ ਚੌਂਕ ਸ਼ੁਰੂ ਹੋਇਆ। ਚੌਦਾਂ ਤਰੀਕ ਨੂੰ ਸਰ ਜਿਹੜੀ ਗੱਲ ਸਾਡੇ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਹੈ ਕਿ ਉਦੋਂ ਦੇ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਤੇ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਇਹ ਹੁਕਮ ਕਲੀਅਰ ਕੱਟ ਜਾਰੀ ਕੀਤੇ ਕਿ ਆ ਜਿਹੜੇ ਬੈਠੇ ਨੇ ਦੋਨੋਂ ਜਗ੍ਹਾ ਤੇ ਸਿੰਘ ਬੈਠੇ ਨੇ, ਬੇਅਦਬੀਆਂ ਦੇ ਖਿਲਾਫ ਗੁਰੂ ਦਾ ਜਾਪ ਕਰ ਰਹੇ ਨੇ, ਇਹਨਾਂ ਨੂੰ ਉੱਥੋਂ ਉਖੇੜਿਆ ਜਾਏ, ਸਵੇਰ ਤੱਕ ਉੱਥੇ ਰਹਿਣੇ ਨਹੀਂ ਚਾਹੀਦੇ। ਸਬਸੀਕੁਐਂਟਲੀ ਲਾਠੀ ਚਾਰਜ ਹੋਇਆ।
ਕੰਟਰੋਲ 'ਚ ਨਹੀਂ ਆਇਆ। ਬਾਅਦ ਦੇ ਵਿੱਚ ਉਹਨਾਂ ਨੂੰ ਫਾਇਰਿੰਗ ਕਰਨੀ ਪਈ। ਕੋਟ ਕਪੂਰੇ 'ਚ ਕਈ ਬੰਦੇ ਇੰਜਰਡ ਹੋਏ ਤੇ ਬਹਿਬਲ ਕਲਾਂ ਦੇ ਵਿੱਚ ਦੋ ਸਿੰਘ ਸਾਡੇ ਸ਼ਹੀਦ ਹੋਏ, ਜਿਹਦੇ ਵਿੱਚ ਇੱਕ ਕ੍ਰਿਸ਼ਨ ਭਗਵਾਨ ਜੀ, ਇੱਕ ਗੁਰਜੀਤ ਸਿੰਘ ਨਾਂ ਦੇ ਦੋ ਸਿੰਘ ਸ਼ਹੀਦ ਹੋ ਗਏ ਸਰ। ਸਬਸੀਕੁਐਂਟਲੀ ਐਫ ਆਈ ਆਰਸ ਹੋਈਆਂ। ਪਹਿਲੇ ਦੋਨੋਂ ਕੇਸਸ ਫਰੀਦਕੋਟ ਚੱਲਦੇ ਰਹੇ, ਇੱਕ ਚੱਲਦਾ ਰਿਹਾ ਤੇ ਚੰਦ ਮਹੀਨੇ ਬਾਅਦ ਸਰ ਉਹਨਾਂ ਚੋਂ ਇੱਕ ਕੇਸ, ਉਹਨਾਂ ਦਾ ਇੱਕ ਜਿਹੜਾ ਜੁਰਮ, ਜਿਹੜਾ ਆਦਮੀ ਕੇਸ ਵਿੱਚ ਸੀ, ਇੱਕ ਐਸਪੀ, ਉਹ ਇੱਥੇ ਹਾਈ ਕੋਰਟ ਚ ਆਇਆ। ਉਹਨੇ ਅਪੀਲ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਹੋ ਸਕਦਾ ਸੀ ਫਰੀਦਕੋਟ ਦੇ ਵਿੱਚ, ਕਿਉਂਕਿ ਇਮੋਸ਼ਨਸ ਬੜੇ ਹਾਈ ਨੇ, ਮੈਂ ਚਾਹਾਂਗਾ ਸਾਡਾ ਕੇਸ ਜਿਹੜਾ ਬਹਿਬਲ ਕਲਾਂ ਵਾਲਾ ਉਹ ਸ਼ਿਫਟ ਕਰਕੇ ਚੰਡੀਗੜ੍ਹ ਘੱਲ ਦਿੱਤਾ ਜਾਏ। ਉਹ ਕੇਸ ਚੰਡੀਗੜ੍ਹ ਸਰ ਘੱਲ ਦਿੱਤਾ। ਪਿਛਲੇ ਤਕਰੀਬਨ ਇੱਕ ਸਾਲ ਦਾ ਕੇਸ ਚੰਡੀਗੜ੍ਹ ਦੇ ਵਿੱਚ ਹੈ। ਦੂਸਰਾ ਕੇਸ ਕੋਟਕਪੂਰੇ ਦੇ ਫਾਇਰਿੰਗ ਦਾ ਜੇ ਫਰੀਦਕੋਟ ਦੇ ਸੈਸ਼ਨ ਜੱਜ ਦੇ ਕੋਲ ਚੱਲ ਰਿਹਾ। ਮੈਨੂੰ ਸਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਇੱਕ ਚੀਜ਼ ਬੜੀ ਹੈਰਾਨੀ ਵਾਲੀ, ਜਿਹੜਾ ਸਾਰਾ ਪੰਜਾਬ ਜਿਸ ਗੱਲ ਤੋਂ ਦਹਿਲ ਜਾਏਗਾ, ਉਹ ਇਹ ਹੈ ਕਿ ਜਿਨ੍ਹਾਂ ਨੂੰ ਤੁਸੀਂ ਮੁੱਖ ਦੋਸ਼ੀ ਕਹਿੰਦੇ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਰਹੇ ਹੋ ਕਿ ਇਹ ਆਦਮੀ ਨੇ ਜ਼ਿੰਮੇਵਾਰ, ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਤੇ ਇੱਥੋਂ ਤੱਕ ਸਾਡੇ ਸਿੰਘ ਸ਼ਹੀਦ ਕਰਾਏ, ਸਾਹਿਬ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਇੱਕ ਕੇਸ ਦੇ ਵਿੱਚ, ਜਿਹੜਾ ਕੋਟਕਪੂਰੇ ਦਾ ਕੇਸ ਹੈ, ਉਹਦੇ ਵਿੱਚ ਆ ਛੇ ਸੱਤ ਆਦਮੀਆਂ ਦੇ ਨਾਂ ਨੇ। ਪ੍ਰਕਾਸ਼ ਸਿੰਘ ਬਾਦਲ, ਚੀਫ ਮਿਨਿਸਟਰ ਆਫ ਪੰਜਾਬ ਉਸ ਟਾਈਮ ਦੇ, ਸੁਖਬੀਰ ਸਿੰਘ ਬਾਦਲ ਜਿਹੜੇ ਉਦੋਂ ਹੋਮ ਮਿਨਿਸਟਰ ਸਨ, ਸੁਮੇਧ ਸਿੰਘ ਸੈਣੀ, ਪਰਮਰਾਜ ਸਿੰਘ ਉਮਰਾ ਨੰਗਲ, ਚਰਨਜੀਤ ਸਿੰਘ ਸ਼ਰਮਾ, ਅਮਰ ਸਿੰਘ ਚਾਹਲ, ਸੁਖਵਿੰਦਰ ਸਿੰਘ ਮਾਨ। ਦੂਜੇ ਪਾਸੇ ਜਿਹੜਾ ਕੇਸ ਬਹਿਬਲ ਕਲਾਂ 'ਚ ਬਣਿਆ ਸਰ, ਉਹਦੇ ਵਿੱਚ ਸਰ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਦਾ ਨਾਂ ਹੀ ਹੈ ਨਹੀਂ। ਤੁਸੀਂ ਮੈਨੂੰ ਇੱਥੇ ਦਲੀਲ ਇਹ ਸਮਝਾਓ, ਮੁੱਖ ਮੰਤਰੀ ਇੱਕ, ਹੋਮ ਮਿਨਿਸਟਰ ਇੱਕ, ਡੀਜੀਪੀ ਇੱਕ, ਆਰਡਰ ਇੱਕੋ ਜਗ੍ਹਾ ਤੇ ਦਿੱਤੇ ਗਏ ਕਿ ਜਿੰਨੇ ਵੀ ਇੱਥੇ ਬੇਅਦਬੀਆਂ ਦੇ ਖਿਲਾਫ ਬੈਠੇ ਨੇ ਕੋਟਕਪੂਰੇ ਜਾਂ ਬਰਗਾੜੀ ਬੈਠੇ ਨੇ, ਇਹਨਾਂ ਸਾਰਿਆਂ ਨੂੰ ਉੱਥੇ ਉਖੇੜ ਦਿੱਤਾ ਜਾਏ, ਸਵੇਰ ਤੱਕ ਬੰਦਾ ਉੱਥੇ ਨਹੀਂ ਨਜ਼ਰ ਆਉਣਾ ਚਾਹੀਦਾ। ਉਸ ਕੇਸ ਦੇ ਵਿੱਚ ਸਰ ਅਜੇ ਤੱਕ ਫਾਈਨਲ ਚਲਾਨ ਪੁੱਟ ਅਪ ਨਹੀਂ ਹੋਏ ਜੀ। ਇੱਕ ਕੇਸ ਵਿੱਚ ਸਰ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਰੱਖੇ ਨੇ, ਦੂਜੇ ਕੇਸ ਦੇ ਵਿੱਚ ਦੋਨੋਂ ਹੀ ਹੈ ਨਹੀਂ ਜੀ। ਉਹਦਾ ਮਤਲਬ ਹੈ ਸਾਫ਼ ਤੌਰ ਜਿਹੜਾ ਮੈਂ ਐਲੀਗੇਸ਼ਨ ਲਾਨਾ, ਤੁਹਾਡੀ ਸਰਕਾਰ is not sincere. ਤੁਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਸਾਫ਼ ਤੌਰ ਬਰੀ ਉਲ ਜ਼ਿੰਮਾ ਕਰ ਦਿੱਤਾ। ਜੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਇੱਕ ਜਗ੍ਹਾ ਤੋਂ ਇੱਕ ਆਰਡਰ ਦਿੰਦੇ ਨੇ, ਸਬਸੀਕੁਐਂਟ ਦੋ ਇਵੈਂਟਸ ਹੁੰਦੇ ਨੇ, ਉਹਦੀ ਜ਼ਿੰਮੇਵਾਰੀ ਕਿਸ ਤਰ੍ਹਾਂ ਹੋ ਸਕਦੀ ਕਿ ਇੱਕ ਚਲਾਨ ਦੇ ਵਿੱਚ ਚੀਫ ਮਿਨਿਸਟਰ ਦਾ ਤੇ ਉਹਦੇ ਉਹਨਾਂ ਦੇ ਲੜਕੇ ਦਾ ਨਾਂ ਹੈ, ਦੂਜੇ ਵਿੱਚ ਉਹਦਾ ਨਾਂ ਹੀ ਕੋਈ ਨਾ ਹੋਏ?
ਇਸ ਤੋਂ ਬਾਅਦ ਸਰ ਮੈਂ ਤੁਹਾਨੂੰ ਅਗਲੀ ਗੱਲ ਕਹਿਣਾ ਚਾਹੁੰਦਾ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ।
ਹਾਂਜੀ ਸਰ।
ਵੀ ਹਾਂ, ਆਪਣੇ ਬਿੱਲ ਤੇ ਕੋਈ ਗੱਲ
ਉਹਦੇ ਤੇ ਵੀ ਆਵਾਂਗੇ। I will come to that, but ਇਹਦੀ ਬੈਕਗ੍ਰਾਉਂਡ, ਇਹਦੀ ਹਿਸਟਰੀ ਪੰਜਾਬ ਦੇ ਲੋਕਾਂ ਨੂੰ ਪਤਾ ਹੋਣੀ ਚਾਹੀਦੀ। ਆਪਾਂ ਪ੍ਰੋਮਿਸ ਕੀ ਕੀਤਾ, ਵਾਅਦਾ ਕੀ ਕੀਤਾ ਸੀ, ਇਸੇ ਵਾਅਦੇ ਤੇ ਤੁਸੀਂ ਆਏ ਸੀ। ਫੇਰ ਸਰ ਸਾਢੇ ਤਿੰਨ ਸਾਲ ਅੱਜ ਬੀਤ ਗਏ। ਤਰਾਸਦੀ ਵੇਖੋ ਪੰਜਾਬ ਦੀ ਮੇਰੇ ਵੀਰੋ, ਜਿਹੜੇ ਉਹਨੂੰ।
ਬੰਦ ਕਰੋ ਇੱਕ ਮਿੰਟ ਜੀ, ਇਹ ਬਿਲਕੁਲ ਗਲਤ ਹੈ। ਮੈਂ ਤੁਹਾਨੂੰ ਹੁਣੇ ਕੱਢ ਕੇ ਦਿੰਦਾ। ਲੋੜ ਨਾਲੋਂ ਵੱਧ, ਉਹਨਾਂ ਦੇ ਬਣਦੇ ਨਾਲੋਂ ਵੱਧ ਮੈਂ ਉਹਨਾਂ ਨੂੰ ਟਾਈਮ ਦਿੰਦਾ ਰਿਹਾ, ਔਰ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਨਾਲੋਂ ਵੱਧ ਕਿਸੇ ਦਾ ਸਤਿਕਾਰ ਮੇਰੇ ਮਨ 'ਚ ਨਹੀਂ ਹੈ। ਦੁਨੀਆ ਦੀ ਹਰੇਕ ਹਰੇਕ ਤਾਕਤ ਤੋਂ ਵੱਧ ਸਤਿਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਉਹਨਾਂ ਦੇ ਕਰਕੇ ਮੈਂ ਇੱਥੇ ਬੈਠਾ। ਜੇ ਕੋਈ ਗਲਤੀ ਵੀ ਹੋਈ ਉਹਦੇ ਵਾਸਤੇ ਮੈਂ ਮਾਫੀ ਵੀ ਮੰਗਦਾ, ਲੇਕਿਨ ਮੇਰੇ ਵੱਲੋਂ ਪੂਰਾ ਸਤਿਕਾਰ ਦੇਣ ਦੀ ਕੋਸ਼ਿਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੈ ਔਰ ਹੁੰਦੀ ਰਹੇਗੀ। ਜੀ ਬਾਜਵਾ ਜੀ।
ਮੈਂ ਮੰਨ ਲੈਣਾ ਇਸ ਗੱਲ, ਛੱਡ ਲਈ ਆਪਾਂ। ਅੱਜ ਕੁੰਵਰ ਸਾਹਿਬ ਬਾਹਰ ਪਾਰਟੀ ਚੋਂ ਪੰਜ ਸਾਲ ਵਾਸਤੇ, ਅੱਜ ਕੁੰਵਰ ਵੀ ਬਾਹਰ ਤੇ ਅੱਜ ਬਾਦਲ ਵੀ ਬਾਹਰ, ਅੱਜ ਸਾਹਿਬ ਪ੍ਰਕਾਸ਼ ਸਿੰਘ ਵੀ ਬਾਹਰ ਤੇ ਸੁਖਬੀਰ ਸਿੰਘ ਵੀ ਬਾਹਰ। ਇਹ ਸੌਦਾ ਤੁਹਾਡਾ ਬਾਦਲਾਂ ਨਾਲ ਹੋਇਆ ਨਹੀਂ ਜੀ? ਸਾਫ਼ ਤੌਰ ਮੈਂ ਪੁੱਛਣਾ ਚਾਹੁੰਦਾ, ਡਰਾਮੇ ਤੋਂ ਇਲਾਵਾ you have compromised with the Badals. ਉਹ ਕੰਪਰੋਮਾਈਜ਼ ਕਿਹੜੀ ਗੱਲੋਂ ਹੋਇਆ, ਇਹ ਆਂਦਾ ਟਾਈਮ ਹੀ ਤੁਹਾਨੂੰ ਦੱਸੇਗਾ ਸਾਰੀਆਂ ਚੀਜ਼ਾਂ। ਇਹ ਬਿੱਲੀ ਥੈਲਿਓਂ ਬਾਹਰ ਆਣੀ।
ਜ਼ਿਕਰਯੋਗ ਹੈ ਕਿ ਲੰਮੇ ਸਮੇਂ ਤੋਂ ਸਿੱਖ ਸੰਗਤ ਬੇਅਦਬੀ ਮਾਮਲਿਆਂ ਦੇ ਵਿੱਚ ਇਨਸਾਫ ਦੀ ਮੰਗ ਕਰ ਰਹੀ ਹੈ ਤੇ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਨੂੰ ਲੰਮਾ ਸਮਾਂ ਹੋ ਗਿਆ, ਪਰ ਅਜੇ ਤੱਕ ਇਨਸਾਫ ਮਿਲਦਾ ਨਜ਼ਰ ਨਹੀਂ ਆ ਰਿਹਾ। ਤੇ ਹੁਣ ਆਖਰਕਾਰ ਪੰਜਾਬ ਸਰਕਾਰ ਇੱਕ ਬਿੱਲ ਲੈ ਕੇ ਆਈ ਹੈ। ਇਸ ਬਿੱਲ ਦੇ ਉੱਤੇ ਚਰਚਾ ਹੋ ਰਹੀ ਹੈ। ਬਿੱਲ ਕਦੋਂ ਕਾਨੂੰਨ ਦਾ ਰੂਪ ਧਾਰਨ ਕਰਦਾ ਹੈ, ਜਿਵੇਂ ਹੀ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।